ਆਸਾ ਬਾਣੀ ਸ੍ਰੀ ਨਾਮਦੇਉ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਏਕ ਅਨੇਕ ਵਿਆਪਕ ਪੂਰਕ, ਜਤ ਦੇਖੂੰ ਤਤ ਸੋਈ। ਮਾਇਆ ਚਿੱਤਰ ਵਿਚਿੱਤਰ ਬਿਮੋਹਿਤ, ਬਿਰਲਾ ਬੂਝੈ ਕੋਈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸੂਤ ਏਕ ਮਨ ਸਤ ਸਹਸ ਜੈਸੇ, ਓਤ ਪੋਤ ਪ੍ਰਭ ਸੋਈ। ਰਹਾਉ। ਜਲ ਤਰੰਗ ਅਰ ਫੇਨ ਬੁਦਬੁਦਾ, ਜਲ ਤੇ ਭਿੰਨ ਨ ਹੋਈ। ਇਹ ਪਰਪੰਚ ਪਾਰਬ੍ਰਹਮ ਕੀ ਲੀਲਾ, ਵਿਚਰਤ ਆਨ ਨ ਹੋਈ। ਮਿਥਿਆ ਭਰਮ ਅਰ ਸੁਪਨ ਮਨੋਰਥ, ਸਤ ਪਦਾਰਥ ਜਾਣਿਆ। ਸੁਕ੍ਰਿਤ ਮਨਸਾ ਗੁਰ ਉਪਦੇਸ਼ੀ, ਜਾਗਤ ਹੀ ਮਨ ਮਾਨਿਆ। ਕਹਿਤ ਨਾਮਦੇਉ ਹਰਿ ਕੀ ਰਚਨਾ, ਦੇਖੋ ਹਿਰਦੈ ਵਿਚਾਰੀ। ਘਟ ਘਟ ਅੰਤਰ ਸਰਬ ਨਿਰੰਤਰ, ਕੇਵਲ ਏਕ ਮੁਰਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਸਾ ਰਾਗ ਅੰਦਰ ਦਰਜ ਭਗਤ ਨਾਮਦੇਵ ਜੀ ਦੀ ਬਾਣੀ ਦੀ ਵਿਚਾਰ ਆਰੰਭ ਕਰਦੇ ਹਾਂ। ਇਹ ਆਸਾ ਰਾਗ ਅੰਦਰ ਦਰਜ ਭਗਤ ਨਾਮਦੇਵ ਜੀ ਬਾਣੀ ਦਾ ਪਹਿਲਾ ਸ਼ਬਦ ਹੈ, ਜਿਸ ਦੇ ਮੁੱਖ ਭਾਵ, ਕੇਂਦਰੀ ਭਾਵ ਜੋ ਰਹਾਉ ਦੀ ਪੰਕਤੀ ਵਿੱਚ ਹੁੰਦਾ ਹੈ, ਆਪ ਜੀ ਉਸ ਇੱਕ ਪਰਮਾਤਮਾ ਨੂੰ ਹੀ ਸਾਰੀ ਸ੍ਰਿਸ਼ਟੀ ਦਾ ਰਚਨਹਾਰ, ਉਹ ਸਾਰੀ ਸ੍ਰਿਸ਼ਟੀ ਵਿੱਚ ਸਮਾਇਆ ਹੋਇਆ ਦਰਸਾ ਰਹੇ ਨੇ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਗੋਬਿੰਦ ਤੋਂ ਬਾਅਦ ਗੋਬਿੰਦ, ਪ੍ਰਿਥਵੀ ਨੂੰ ਸਹਾਰਾ ਦੇਣ ਵਾਲਾ, ਪ੍ਰਿਥਵੀ ਦਾ ਆਸਰਾ। ਉਹ ਇਸ ਸ੍ਰਿਸ਼ਟੀ ਨੂੰ, ਇਹਨਾਂ ਖੰਡਾਂ ਬ੍ਰਹਮੰਡ ਨੂੰ ਆਸਰਾ ਦੇਣ ਵਾਲਾ ਜੋ ਗੋਬਿੰਦ ਪਰਮਾਤਮਾ ਹੈ, ਉਹ ਸਾਰੇ ਪਾਸੇ ਹੋਏ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਸਭ ਹੈ ਹੀ ਗੋਬਿੰਦ ਹੈ, ਉਸ ਤੋਂ ਬਿਨਾਂ ਕੁਝ ਹੈ ਹੀ ਨਹੀਂ। ਗੋਬਿੰਦ ਬਿਨ ਨਹੀਂ ਕੋਈ, ਉਸ ਤੋਂ ਬਿਨਾਂ ਕੁਝ ਹੈ ਹੀ ਨਹੀਂ ਹੈ ਹੋਰ। ਸੂਤ ਏਕ ਮਨ ਸਤ ਸਹਸ ਜੈਸੇ, ਜਿਵੇਂ ਇੱਕ ਸੂਤਰ ਧਾਗਾ ਹੁੰਦਾ ਹੈ ਤੇ ਉਹਦੇ ਵਿੱਚ ਸੈਂਕੜੇ ਹਜ਼ਾਰਾਂ ਮਣਕੇ, ਸਤ ਸਹਸ, ਸੂਤ ਏਕ ਮਨ, ਮਣ ਮਾਅਨੇ ਮਣਕੇ, ਸਤ ਸਹਸ ਜੈਸੇ ਓਤ ਪੋਤ ਪ੍ਰਭ ਸੋਈ। ਜਿਵੇਂ ਉਹ ਇੱਕੇ ਸੂਤਰ ਵਿੱਚ ਸੈਂਕੜੇ ਹਜ਼ਾਰਾਂ ਮਣਕੇ ਪਰੋਏ ਹੋਏ ਕੋਈ ਮਾਲਾ ਹੋ ਸਕਦੀ ਹੈ, ਇਸ ਤਰ੍ਹਾਂ ਉਹ ਪਰਮਾਤਮਾ ਓਤ ਪੋਤ, ਓਤ ਪੋਤ ਭਾਵ ਤਾਣੇ ਪੇਟੇ ਵਾਂਗੂ, ਜਿਵੇਂ ਕੋਟੀਆਂ ਸਵੈਟਰਾਂ ਬੁਣੀਆਂ ਹੁੰਦੀਆਂ ਨੇ ਜਾਂ ਸਾਡੀਆਂ ਪੁਰਾਣੀਆਂ ਬਾਣ ਵਾਲੀਆਂ ਚਾਰਪਾਈਆਂ ਮੰਜੀਆਂ ਬੁਣੀਆਂ ਹੁੰਦੀਆਂ ਸਨ, ਉਹ ਕਿਸ ਤਰ੍ਹਾਂ ਇੱਕ ਦੂਜੇ ਨਾਲ ਰੱਸੀ ਦੀਆਂ ਤੰਦਾਂ ਜੁੜੀਆਂ ਹੁੰਦੀਆਂ ਸਨ, ਇਸ ਤਰ੍ਹਾਂ ਉਹ ਪਰਮਾਤਮਾ ਬਿਲਕੁਲ ਸਾਡੇ ਨਾਲ ਓਤ ਪੋਤ, ਸਾਡੇ ਨਾਲ ਸਾਰੇ ਪਾਸੇ ਅੰਦਰੋਂ ਬਾਹਰੋਂ ਜੁੜਿਆ ਹੋਇਆ ਹੈ। ਸਭ ਪਾਸੇ ਉਹ ਇੱਕ ਪਰਮਾਤਮਾ ਵਾਹਿਗੁਰੂ, ਉਹੀ ਸਾਰੇ ਪਾਸੇ ਸਮਾਇਆ ਹੋਇਆ ਹੈ। ਅਸੀਂ ਇੱਥੇ ਥੋੜ੍ਹਾ ਜਿਹਾ ਇੱਕ ਪਾਸੇ ਧਿਆਨ ਦਈਏ ਕਿ ਸ੍ਰਿਸ਼ਟੀ ਇਹ ਰਚਨਾ ਹੋਈ ਕਿਵੇਂ, ਸਭ ਤੋਂ ਪਹਿਲਾਂ ਕੀ ਸੀ? ਤੇ ਬਾਣੀ ਕਹਿੰਦੀ ਹੈ, ਸਭ ਤੋਂ ਪਹਿਲਾਂ ਉਹ ਸੱਚਾ ਪਰਮਾਤਮਾ ਆਪ ਸੀ, ਜੋ ਆਦਿ ਸੱਚ ਸੀ। ਸ੍ਰਿਸ਼ਟੀ ਦੇ ਆਦਿ ਤੋਂ ਵੀ ਪਹਿਲੇ ਜਿਸ ਦੀ ਹੋਂਦ ਸੱਚ ਸੀ, ਮੌਜੂਦ ਸੀ, ਬਾਕਾਇਦਾ ਉਹ ਐਗਜ਼ਿਸਟੈਂਸ ਰੱਖਦੀ ਸੀ ਉਸ ਦੀ ਹਸਤੀ।
ਤੇ ਫਿਰ ਉਸ ਸਾਚੇ ਤੇ ਪਵਨਾ ਵਿਆਪ, ਉਸ ਤੋਂ ਉਸਨੇ ਆਪਣੇ ਆਪ ਤੋਂ ਪਵਨ ਰੂਪੀ ਤੱਤ ਪੈਦਾ ਕੀਤਾ। ਪਵਨੇ ਤੇ ਜਲ ਹੋਏ, ਪਵਨ ਤੋਂ ਫਿਰ ਉਸਨੇ ਜਲ ਵਿੱਚ ਜਿਹੜਾ ਇਸ ਦੀ ਵੀ ਰਚਨਾ ਕੀਤੀ। ਜਲ ਤੇ ਤ੍ਰਿਭੁਵਨ ਸਾਜਿਆ, ਇਸ ਜਲ ਤੋਂ ਫਿਰ ਉਸਨੇ ਤਿੰਨੇ ਭਵਨ ਸਜਾ ਦਿੱਤੇ। ਮਾਤ ਲੋਕ ਤੇ ਪਾਤਾਲ, ਆਕਾਸ਼, ਸਾਰੇ ਲੋਕ, ਭਾਵ ਇਹ ਧਰਤੀ ਦੇ ਇਹਦੇ ਉੱਪਰ ਥੱਲੇ ਜੋ ਕੁਝ ਵੀ ਹੈ, ਇਹ ਸਭ ਉਸ ਪਰਮਾਤਮਾ ਨੇ ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਈ। ਫਿਰ ਸਾਰਿਆਂ ਜਿਹੜੇ ਜੀਵ ਜੰਤ ਬਣਾਏ, ਇਹਨਾਂ ਵਿੱਚ ਆਪਣੀ ਜੋਤ, ਘਟ ਮਾਅਨੇ ਘੜਾ, ਇਹ ਸਰੀਰ ਰੂਪੀ ਜਿਹੜੇ ਘੜੇ ਨੇ, ਇਹਨਾਂ ਅੰਦਰ ਆਪਣੀ ਜੋਤ ਸਮਾ ਦਿੱਤੀ। ਇਹਦਾ ਮਤਲਬ ਹੈ, ਉਹ ਆਪ ਨਿਰੋਲ ਨਿਰੰਕਾਰ ਜਿਹੜਾ ਸੱਚ ਰੂਪ ਹੈ, ਉਸਨੇ ਹੀ ਉਸ ਨਿਰੰਕਾਰ ਤੋਂ ਆਕਾਰ, ਨਿਰਗੁਣ ਤੇ ਸਰਗੁਣ ਥੀਆ, ਅਣਦਿਸਦੇ ਸਰੂਪ ਤੋਂ ਇਹ ਦਿਸਦਾ ਸੰਸਾਰ ਬਣਾਇਆ ਤੇ ਇਹਨਾਂ ਸਾਰਿਆਂ ਜੀਵਾਂ ਜੰਤਾਂ ਵਿੱਚ ਆਪਣੀ ਜੋਤ ਟਿਕਾ ਦਿੱਤੀ। ਖਾਲੀ ਤੁਰਦੇ ਫਿਰਦੇ ਜੀਵ ਜੰਤ ਹੀ ਨਹੀਂ, ਬਲਕਿ ਖੜੇ ਰੁੱਖ ਬੂਟੇ ਬਨਸਪਤੀ, ਇਹਦੇ ਵਿੱਚ ਵੀ ਉਸਦੀ ਜੋਤ, ਉਹਦੀ ਆਤਮਾ, ਉਹਦੀ ਜਾਨ ਜਿਹੜੀ ਮੌਜੂਦ ਹੈ, ਉਹ ਸਾਰੇ ਵਿੱਚ ਸਮਾਇਆ ਹੋਇਆ ਹੈ। ਇੱਥੇ ਭਗਤ ਜੀ ਤੇ ਕਹਿ ਰਹੇ ਨੇ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਤੇ ਜਿਹੜੇ ਇਹ ਗੱਲ ਆਖਦੇ ਨੇ ਜੀ ਪਰਮਾਤਮਾ ਪ੍ਰਭੂ ਤੋਂ ਕੁਝ ਨਹੀਂ ਹੁੰਦਾ ਜੀ, ਪੰਜ ਤੱਤਵ ਕਿਸੇ ਵਿਧੀ ਨਾਲ ਜੁੜ ਜਾਂਦੇ ਨੇ ਤੇ ਇਹਨਾਂ ਚੋਂ ਇੱਕ ਐਨਰਜੀ ਜਿਹੀ ਪੈਦਾ ਹੋ ਜਾਂਦੀ ਹੈ ਤੇ ਉਸ ਐਨਰਜੀ ਨਾਲ ਸਰੀਰ ਚੱਲਦਾ ਰਹਿੰਦਾ ਹੈ, ਐਨਰਜੀ ਵੇਸਟ ਹੋ ਜਾਂਦੀ ਹੈ, ਬੰਦਾ ਮਰ ਜਾਂਦਾ ਹੈ। ਜਿਹੜੇ ਇਹ ਖਿਆਲ ਦੇ ਰਹੇ ਨੇ ਕਿ ਪਰਮਾਤਮਾ ਪ੍ਰਭੂ ਤੋਂ ਕੁਝ ਨਹੀਂ ਹੁੰਦਾ, ਗੁਰੂ ਨਾਨਕ ਸਾਹਿਬ ਤਾਂ ਕਹਿੰਦੇ ਨੇ ਉਹ ਹੈ ਹੀ ਉਹੀ ਹੈ ਭਾਈ, ਉਸ ਤੋਂ ਬਿਨਾਂ ਕੁਝ ਹੈ ਹੀ ਨਹੀਂ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤੇ ਇੱਥੇ ਭਗਤ ਨਾਮਦੇਵ ਜੀ ਕਹਿ ਰਹੇ ਨੇ ਕਿ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਉਸ ਤੋਂ ਬਿਨਾਂ ਕੁਝ ਹੈ ਹੀ ਨਹੀਂ ਭਾਈ, ਹੈ ਹੀ ਉਹ ਹੈ। ਉਹ ਜਿਹੜਾ ਉਸਦਾ ਅਦ੍ਰਿਸ਼ਟ ਰੂਪ ਹੈ, ਨਿਰਗੁਣ ਸਰੂਪ ਹੈ। ਤੇ ਜੋ ਦਿਸਦਾ ਸੰਸਾਰ ਹੈ, ਕੁਦਰਤ, ਕੁਦਰਤ ਕਰ ਕੇ ਵਸਿਆ ਸੋਈ, ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ। ਦੂਈ ਕੁਦਰਤ ਸਾਜੀ ਹੈ, ਕਰ ਆਸਨ ਡਿਠੋ ਚਾਉ। ਦੂਜੇ ਨੰਬਰ ਤੇ ਉਹਨੇ ਕੁਦਰਤ ਸਾਜੀ, ਉਹਦੇ ਵਿੱਚ ਆਪਣਾ ਆਪ ਟਿਕਾ ਕੇ ਇਹ ਆਪ ਹੀ ਕੁਦਰਤ ਵਿੱਚ ਸਾਰੇ ਚਾਉ ਸੰਸਾਰ ਦੇ, ਆਪ ਹੀ ਤੁਰ ਫਿਰ ਰਿਹਾ, ਬੋਲ ਰਿਹਾ, ਸੁਣ ਰਿਹਾ, ਸਭ ਕਰਮ ਆਪ ਹੀ ਕਰ ਰਿਹਾ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਇ। ਉਹ ਆਪ ਹੀ ਸਭ ਹੈ ਹੀ ਉਹ ਹੈ, ਉਸ ਤੋਂ ਬਿਨਾਂ ਕੁਝ ਦੂਜਾ ਹੈ ਹੀ ਨਹੀਂ ਹੈ। ਸਾਨੂੰ ਦੂਜਾ ਕਿਉਂ ਦਿਸਦਾ ਹੈ? ਅਸੀਂ ਹਉਮੈ ਦੇ ਪ੍ਰਭਾਵ ਹੇਠ ਆਪਣੀ ਇੱਕ ਵੱਖਰੀ ਹਸਤੀ ਕਾਇਮ ਕਰਕੇ ਬਹਿ ਗਏ ਹਾਂ। ਉਸ ਤੋਂ ਆਪਣੇ ਆਪ ਨੂੰ ਜੁਦਾ ਸਮਝ ਕੇ ਇੱਕ ਵੱਖਰੀ ਹੋਂਦ ਦਾ ਭੁਲੇਖਾ ਸਾਨੂੰ ਪਿਆ ਹੋਇਆ, ਭਰਮ ਪਿਆ ਹੋਇਆ, ਜਿਸ ਕਾਰਨ ਸਾਨੂੰ ਉਹ ਨਹੀਂ ਦਿਸਦਾ, ਆਪਣਾ ਆਪਾ ਦਿਸਦਾ ਹੈ, ਉਹਦੇ ਨਾਲੋਂ ਕੁਝ ਵੱਖ ਦਿਸਦੀ ਹੈ ਹਸਤੀ। ਪਰ ਭਗਤ ਜੀ ਤੇ ਕਹਿ ਰਹੇ ਨੇ, ਏਕ ਅਨੇਕ ਵਿਆਪਕ ਪੂਰਕ। ਉਹ ਵਾਸਤਵ ਵਿੱਚ ਤੇ ਇੱਕੋ ਹੀ ਹੈ, ਇੱਕ ਓੰਕਾਰ ਹੈ, ਪਰ ਇੱਕ ਤੋਂ ਉਸਨੇ ਅਨੇਕਾਂ ਰੂਪ, ਏਕ ਅਨੇਕ ਵਿਆਪਕ, ਅਨੇਕ ਹੋ ਕੇ ਵਿਆਪਕ ਹੋਇਆ ਪਿਆ ਸਾਰੇ ਪਾਸੇ। ਪੂਰਕ, ਪੂਰਕ ਮਾਅਨੇ ਸਾਰੇ ਪਾਸੇ ਪੂਰਿਆ ਹੋਇਆ ਹੈ। ਇਹ ਨਹੀਂ ਕਿ ਸਿਰਫ ਸਰੀਰ ਘਟਾਂ, ਸਰੀਰ ਦੇ ਘੜਿਆਂ ਅੰਦਰ ਹੀ ਹੈ, ਬਾਹਰ ਵੀ ਹੈ। ਅਸੀਂ ਉਹਦੇ ਵਿੱਚ ਹਾਂ, ਉਹ ਸਾਡੇ ਵਿੱਚ ਹੈ।
ਫਰੀਦਾ ਖਾਲਕ ਖਲਕ ਮੈਂ, ਖਲਕ ਵਸੈ ਰੱਬ ਮਾਹਿ। ਤੋ ਪੂਰਕ ਸਾਰੇ ਪਾਸੇ ਅੰਦਰ ਬਾਹਰ ਭਰਿਆ ਪਿਆ ਹੈ। ਜਿਵੇਂ ਸਾਗਰ ਦੇ ਵਿੱਚ ਮੱਛੀਆਂ ਦੇ ਅੰਦਰ ਵੀ ਪਾਣੀ ਤੇ ਮੱਛੀਆਂ ਦੇ ਬਾਹਰ ਵੀ ਪਾਣੀ, ਉਹ ਪਾਣੀ ਵਿੱਚ ਵਿਚਰਦੀਆਂ ਨੇ, ਪਾਣੀ ਉਹਨਾਂ ਵਿੱਚ ਹੈ। ਜਤ ਦੇਖੂੰ ਤਤ ਸੋਈ। ਭਗਤ ਨਾਮਦੇਵ ਜੀ ਕਹਿੰਦੇ ਨੇ, ਮੈਂ ਤਾਂ ਜਿੱਧਰ ਦੇਖਦਾ ਮੈਨੂੰ ਉਹੀ ਦਿਸਦਾ ਹੈ। ਜਤ ਦੇਖੂੰ ਤਤ ਸੋਈ। ਮਾਇਆ ਚਿੱਤਰ ਵਿਚਿੱਤਰ ਬਿਮੋਹਿਤ ਬਿਰਲਾ ਬੂਝੈ ਕੋਈ। ਪਰ ਇਹ ਗੱਲ ਨੂੰ ਕੋਈ ਬਿਰਲਾ ਸਮਝਦਾ ਹੈ, ਇਹ ਗਿਆਨ ਕਿਸੇ ਬਿਰਲੇ ਨੂੰ ਹੁੰਦਾ ਹੈ। ਕਿਉਂ? ਕਾਰਨ ਉਸਦਾ ਇਹ ਹੈ ਕਿ ਜਿਹੜੇ ਮਾਇਆ ਦੇ ਚਿੱਤਰ ਹਨ ਨਾ, ਉਹ ਪ੍ਰਭੂ ਦਾ, ਉਹਦਾ ਕੋਈ ਚਿੱਤਰ ਨਹੀਂ, ਉਹਦਾ ਕੋਈ ਫੋਟੋ ਨਹੀਂ ਬਣ ਸਕਦਾ, ਉਹਦਾ ਕੋਈ ਰੂਪ ਰੰਗ ਰੇਖ ਹੈ ਹੀ ਨਹੀਂ। ਜਿਹੜਾ ਨਿਰੰਕਾਰ ਰੂਪ ਹੈ, ਉਸਦਾ ਅਸਲੀ ਵਾਸਤਵਿਕ ਰੂਪ। ਪਰ ਉਸਨੇ ਜਿਹੜਾ ਆਪਣਾ ਚਿੱਤਰ ਵਾਲਾ ਰੂਪ ਬਣਾਇਆ, ਸਰਗੁਣ ਰੂਪ, ਸਰਗੁਣ ਰੂਪ ਨੂੰ ਦੇਖ ਕੇ ਦੁਨੀਆ ਇੰਨੀ ਮੋਹੀ ਗਈ ਹੈ ਕਿ ਉਹਦੇ 'ਚ ਵੀ ਨਜ਼ਰ ਨਹੀਂ ਹਟਦੀ ਇਨਸਾਨ ਦੀ। ਹੈ ਲੋਇਨ ਲੋਈ ਡਿਠ, ਪਿਆਸ ਨਾ ਬੁਝੈ ਮੂੰਹ ਕਨੀ। ਲੋਇਨ ਮੈਨੇ ਅੱਖਾਂ ਤੇ ਲੋਈ ਮੈਨੇ ਇਹ ਲੁਕਾਈ ਸੰਸਾਰ। ਲੋਇਨ ਲੋਈ ਡਿਠ, ਇਸ ਲੁਕਾਈ ਨੂੰ ਦੇਖ ਕੇ ਪਿਆਸ ਨਾ ਬੁਝੈ ਮੂੰਹ ਕਨੀ, ਮੇਰੀ ਪਿਆਸ ਨਹੀਂ ਬੁਝਦੀ ਪਈ। ਤੇ ਫਿਰ ਉਹ ਅੱਖਾਂ ਕਿਵੇਂ ਮਿਲਣ ਜਿਨ੍ਹਾਂ ਨਾਲ ਦਰਸ਼ਨ ਹੁੰਦਾ ਹੈ? ਸੇ ਅੱਖੜੀਆਂ ਬਿਅਨ ਜਿਨੀ ਡਿਸੰਦੋ ਮਾ ਪਿਰੀ। ਜਿਨ੍ਹਾਂ ਅੱਖਾਂ ਨਾਲ ਉਹ ਮੇਰਾ ਪਿਰ ਪਰਮਾਤਮਾ ਦਿਸਦਾ ਹੈ, ਉਹ ਅੱਖਾਂ ਤੇ ਹੋਰ ਨੇ, ਉਹ ਤੇ ਗੁਰੂ ਦਰ ਤੇ ਆ ਕੇ ਖੁੱਲ੍ਹਦੀਆਂ ਨੇ। ਗੁਰੂ ਦੇ ਗਿਆਨ ਨਾਲ ਉਹ ਦਿਵ ਦ੍ਰਿਸ਼ਟੀ ਮਿਲਦੀ ਹੈ। ਤੇ ਬੰਦਾ ਤੇ ਚਿੱਤਰ ਵਿਚਿੱਤਰ, ਇਹ ਵਿਚਿੱਤਰ ਜਿਹੜੇ ਮਾਇਆ ਦੇ ਚਿੱਤਰ ਹਨ ਨਾ, ਇਹਨਾਂ 'ਚ ਐਸਾ ਮੋਹਿਆ ਗਿਆ, ਬਿਮੋਹਿਤ, ਚੰਗੀ ਤਰ੍ਹਾਂ ਮੋਹਿਆ ਧਸਿਆ ਗਿਆ ਇਹਦੇ ਵਿੱਚ, ਇਸ ਭਰਮ ਦੇ ਵਿੱਚ। ਇਸ ਲਈ ਬਿਰਲਾ ਬੂਝੈ ਕੋਈ, ਕੋਈ ਵਿਰਲਾ ਹੀ ਇਹ ਗੱਲ ਸਮਝਦਾ ਹੈ ਕਿ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਜਲ ਤਰੰਗ ਅਰ ਫੈਨ ਬੁਦਬੁਦਾ। ਹੁਣ ਭਗਤ ਜੀ ਪਾਣੀ ਤੇ ਲਹਿਰਾਂ ਤੇ ਝੱਗ ਆਦਿ ਦ੍ਰਿਸ਼ਟਾਂਤ ਦੇ ਕੇ ਸਮਝਾਉਂਦੇ ਨੇ ਕਿ ਜਲ ਦੀ ਜਿਹੜੀ ਤਰੰਗ ਹੈ, ਲਹਿਰ ਹੈ, ਅਰ ਫੈਨ, ਫੈਨ ਹੋ ਗਿਆ ਉਹਦੀ ਜਿਹੜੀ ਝੱਗ ਪਾਣੀ ਦੀ ਇਕੱਠੀ ਹੋ ਜਾਂਦੀ ਹੈ, ਬੁਦਬੁਦਾ ਹੋ ਗਿਆ ਬੁਲਬੁਲਾ, ਪਾਣੀ ਦਾ ਬੁਲਬੁਲਾ। ਜਲ ਤੇ ਭਿੰਨ ਨਾ ਹੋਈ। ਭਲਾ ਤੁਸੀਂ ਕੀ ਆਖੋਗੇ ਜਲ ਨਹੀਂ ਹੈ? ਉਹ ਫੈਨ, ਬੁਦਬੁਦਾ, ਬੁਲਬੁਲਾ, ਲਹਿਰ, ਸਭ ਕੁਝ ਹੈ ਤੇ ਪਾਣੀ ਹੈ ਨਾ, ਸਭ ਪਾਣੀ ਹੈ। ਜਲ ਤੇ ਭਿੰਨ ਨਾ ਹੋਈ, ਜਲ ਤੋਂ ਉਸਨੂੰ ਵੱਖ ਨਹੀਂ ਕਿਹਾ ਜਾ ਸਕਦਾ। ਇਹ ਪਰਪੰਚ ਪਾਰਬ੍ਰਹਮ ਕੀ ਲੀਲਾ। ਇਸ ਤਰ੍ਹਾਂ ਇਹ ਸ੍ਰਿਸ਼ਟੀ ਦਾ ਪਰਪੰਚ ਵੀ ਉਸ ਪਰਮਾਤਮਾ ਦੀ ਇੱਕ ਲੀਲਾ ਹੈ, ਉਹਦੀ ਇੱਕ ਐਸੀ ਖੇਡ ਹੈ ਕਿ ਉਹ ਆਪ ਹੀ ਸਾਰਿਆਂ ਵਿੱਚ ਹੈ, ਵੱਖ-ਵੱਖ ਰੂਪਾਂ ਵਿੱਚ। ਇਹ ਪਰਪੰਚ ਦੁਨੀਆ ਦਾ ਜਿਹੜਾ ਤਮਾਸ਼ਾ ਹੈ, ਪਾਰਬ੍ਰਹਮ ਕੀ ਲੀਲਾ, ਉਸ ਦੀ ਲੀਲਾ ਹੈ। ਵਿਚਰਤ ਆਨ ਨਾ ਹੋਈ। ਅਗਰ ਬਾਰੀਕੀ ਨਾਲ ਗਿਆਨ ਦੀ ਸੋਚ ਨਾਲ ਵਿਚਾਰੋ ਤੇ ਉਹਦੇ ਕੋਲੋਂ ਕੁਝ ਵੱਖ ਕੁਝ ਹੈ ਹੀ ਨਹੀਂ ਹੈ, ਬਸ ਉਹ ਆਪ ਹੀ ਆਪ ਹੈ। ਜਿੱਧਰ ਦੇਖੋ, ਜਤ ਦੇਖੂੰ ਤਤ ਸੋਈ ਹੈ। ਮਿਥਿਆ ਭਰਮ ਅਰ ਸੁਪਨ ਮਨੋਰਥ ਸਤ ਪਦਾਰਥ ਜਾਣਿਆ। ਪਰ ਬੰਦਾ ਚਿੱਤਰ ਵਿਚਿੱਤਰ ਮੋਹਿਤ ਹੈ। ਬੰਦਾ ਇਸ ਦੇਖਦੇ ਸੰਸਾਰ ਜਿਹੜਾ ਮਿਥਿਆ ਹੈ, ਝੂਠਾ ਹੈ, ਭਰਮ ਅਰ ਸੁਪਨ ਮਨੋਰਥ, ਸੁਪਨੇ ਵਾਂਗ ਪਦਾਰਥ, ਸੁਪਨੇ ਦੇ ਪਦਾਰਥਾਂ ਵਾਂਗ।
ਸੁਪਨੇ 'ਚ ਕੋਈ ਰਾਜਾ ਬਣ ਕੇ ਬੈਠ ਜਾਏ ਤੇ ਉਹ ਰਾਜਾ ਨਹੀਂ ਹੁੰਦਾ, ਜਾਗਦਾ ਤੇ ਉਹ ਫਕੀਰ ਹੀ ਦਿਸਦਾ ਹੈ। ਸੁਪਨੇ ਵਿੱਚ ਕੋਈ ਬੜੀ ਪ੍ਰਾਪਤੀ ਪਦਾਰਥਾਂ ਦੀ ਹੋ ਜਾਏ, ਪਰ ਉਹ ਜਾਗਣ ਤੇ ਉਹ ਪਦਾਰਥ ਸਾਰੇ ਗਾਇਬ ਹੋ ਜਾਂਦੇ ਨੇ। ਇਹ ਸੰਸਾਰ ਵੀ ਸੁਪਨੇ ਵਾਂਗ ਝੂਠਾ ਜਿਹੜਾ ਹੈ, ਇਸ ਨੂੰ ਸੱਚ ਕਰਕੇ ਮੰਨ ਲਿਆ ਬੰਦੇ ਨੇ। ਇਹਦੇ ਨਾਲ ਐਸਾ ਮੋਹਿਆ ਗਿਆ, ਇਹ ਚਿੱਤਰ ਵਿਚਿੱਤਰ ਐਸਾ ਬਿਮੋਹਿਤ ਹੈ। ਮਿਥਿਆ ਭਰਮ ਅਰ ਸੁਪਨ ਮਨੋਰਥ ਸਤ ਪਦਾਰਥ ਜਾਣਿਆ। ਇਹਨਾਂ ਪਦਾਰਥਾਂ ਨੂੰ ਸੱਚ ਸਮਝ ਲਿਆ, ਇਹ ਸਦਾ ਵਾਸਤੇ ਸੱਚ ਨੇ, ਸਦਾ ਵਾਸਤੇ ਮੇਰੇ ਨੇ, ਸਦਾ ਵਾਸਤੇ ਮੈਨੂੰ ਸੁੱਖ ਦੇਣਗੇ। ਐਸਾ ਹੁੰਦਾ ਨਹੀਂ। ਉਹੀ ਪਦਾਰਥ ਜਿਹੜੇ ਬੜੇ ਚਾਅ ਨਾਲ ਬੰਦਾ ਰੱਜ ਰੱਜ ਕੇ ਖਾਂਦਾ ਹੈ, ਉਹ ਉਮਰ ਆ ਜਾਂਦੀ ਹੈ, ਪਦਾਰਥ ਮੌਜੂਦ ਹੁੰਦੇ ਨੇ, ਬੰਦਾ ਖਾ ਨਹੀਂ ਸਕਦਾ। ਅੱਖਾਂ ਮੌਜੂਦ ਹੁੰਦੀਆਂ ਨੇ, ਪਰ ਸੋ ਨਹੀਂ ਸਕਦਾ। ਸਰੀਰ ਮੌਜੂਦ ਹੈ, ਪਰ ਸਰੀਰ ਉਹ ਸੁੱਖ ਦੇਣ ਵਾਲਾ ਨਹੀਂ। ਇਹ ਸਭ ਕੁਝ ਬਦਲ ਜਾਂਦਾ ਹੈ। ਇਹ ਇੱਕ ਸਰਕਲ ਜਿਹਾ ਚੱਲਿਆ ਹੋਇਆ ਹੈ, ਇਹ ਇੱਕ ਜੈਸਾ ਟਿਕਿਆ ਨਹੀਂ ਰਹਿ ਸਕਦਾ। ਪਰ ਇਨਸਾਨ ਨੇ ਇਸ ਨੂੰ ਸਤ ਪਦਾਰਥ ਜਾਣਿਆ, ਸੱਚ ਜਾਣ ਲਿਆ, ਇਸ ਨਾਲ ਜੁੜ ਗਿਆ ਤੇ ਸੱਚ ਨੂੰ ਝੂਠ। ਕਮਾਲ ਦੀ ਖੇਡ ਹੈ। ਜਿਹੜਾ ਸਦਾ ਸੱਚ ਹੈ, ਉਹ ਹੈ ਹੀ ਨਹੀਂ ਹੈ ਜੀ, ਉਹਦੀ ਹੋਂਦ ਨੂੰ ਮੰਨਣ ਨੂੰ ਕੋਈ ਤਿਆਰ ਨਹੀਂ। ਤੇ ਜਿਹੜੀ ਚੀਜ਼ ਝੂਠ ਹੈ, ਉਸ ਨੂੰ ਸੱਚ ਮੰਨੀ ਜਾਂਦਾ ਹੈ। ਇਹ ਇਨਸਾਨ ਦੀ ਹਾਲਤ ਹੈ। ਸੁਕ੍ਰਿਤ ਮਨਸਾ ਗੁਰ ਉਪਦੇਸ਼ੀ, ਜਾਗਤ ਹੀ ਮਨ ਮਾਨਿਆ। ਪਰ ਜਿਨ੍ਹਾਂ ਨੂੰ ਪਰਮਾਤਮਾ ਨੇ ਸੁਕ੍ਰਿਤ, ਚੰਗੀ ਕਮਾਈ, ਚੰਗੀ ਮਨ ਦੀ ਬਿਰਤੀ ਦਿੱਤੀ, ਮਨੋਬਿਰਤੀ ਮਨਸਾ ਚੰਗੀ ਦਿੱਤੀ, ਸੋਚ ਗਿਆਨ ਵਾਲੀ ਦਿੱਤੀ, ਗੁਰੂ ਉਪਦੇਸ਼ੀ, ਗੁਰੂ ਦੇ ਉਪਦੇਸ਼ ਅਨੁਸਾਰ, ਜਿਨ੍ਹਾਂ ਨੇ ਗੁਰੂ ਨੇ ਲੜ ਲਾਇਆ ਪਰਮਾਤਮਾ ਨੇ, ਤੇ ਗੁਰੂ ਦੀ ਮੱਤ ਅਨੁਸਾਰ ਜਿਨ੍ਹਾਂ ਦੀ ਮੱਤ ਹੋ ਗਈ, ਤੇ ਹੁਣ ਜਿਨ੍ਹਾਂ ਦੀ ਸੁਕ੍ਰਿਤ ਹੋ ਗਈ, ਜਾਗਤ ਹੀ ਮਨ ਮਾਨਿਆ। ਉਹ ਬੰਦਾ ਇਸ ਮੋਹ ਮਾਇਆ ਦੀ ਝੂਠੀ ਖੇਡ ਦੇ ਵਿੱਚ ਜਿਹੜਾ ਸੁੱਤਾ ਪਿਆ ਇਨਸਾਨ, ਉਦੋਂ ਜਾਗ ਪਿਆ, ਉਹਦਾ ਮਨ ਮੰਨ ਗਿਆ ਕਿ ਨਹੀਂ ਬਈ ਸਭ ਗੋਬਿੰਦ, ਇਹ ਗੱਲ ਮੰਨ ਗਿਆ ਕਿ ਵਾਕਿਆ 'ਚ ਇਹਦੇ ਕੋਈ ਸ਼ੱਕ ਨਹੀਂ, ਮੇਰੀ ਤੇ ਕੋਈ ਹਸਤੀ ਨਹੀਂ, ਮੇਰਾ ਮੁਝ ਮੇਂ ਕਿਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ ਕਿਆ ਲਾਗਾ ਮੇਰਾ। ਉਹ ਤਨ ਵੀ ਉਸਦਾ, ਆਤਮਾ ਵੀ ਉਸਦੀ, ਸੋਚ ਬੁੱਧ ਸਭ ਕੁਝ ਦਿੱਤਾ ਉਸਦਾ, ਪਦਾਰਥ ਵੀ ਉਸਦੇ, ਪਰ ਮੇਰਾ ਹੈ ਕੀ ਹੈ? ਪਰ ਬੰਦਾ ਆਪਣਾ ਮੇਰਾ ਮੇਰਾ ਕਰੀ ਜਾਂਦਾ। ਮੇਰੀ, ਜਬ ਲਗ ਮੇਰੀ ਮੇਰੀ ਕਰੈ, ਤਬ ਲਗ ਕਾਜ ਏਕ ਨਹੀਂ ਸਰੈ। ਜਬ ਮੇਰੀ ਮੇਰੀ ਮਿਟ ਜਾਏ, ਤਬ ਪ੍ਰਭ ਕਾਜ ਸਵਾਰੇ ਆਏ। ਪਰ ਇਹ ਮਾਇਆ ਚਿੱਤਰ ਵਿਚਿੱਤਰ ਜੈਸਾ ਬਿਮੋਹਿਤ ਹੈ ਕਿ ਬੁੱਝਦਾ ਹੀ ਨਹੀਂ ਗੱਲ, ਬਿਰਲਾ ਬੂਝੈ ਕੋਈ। ਕਹਿਤ ਨਾਮਦੇਉ ਹਰਿ ਕੀ ਰਚਨਾ, ਦੇਖੋ ਹਿਰਦੈ ਵਿਚਾਰੀ। ਨਾਮਦੇਵ ਜੀ ਕਹਿ ਰਹੇ ਨੇ ਕਿ ਵੀ ਆਪਣੇ ਹਿਰਦੇ 'ਚ ਵਿਚਾਰ ਕਰਕੇ ਦੇਖੋ ਜਰਾ ਕਿ ਹਰਿ ਕੀ ਰਚਨਾ, ਸਾਰੀ ਉਸ ਪ੍ਰਭੂ ਦੀ ਰਚਨਾ ਹੈ। ਉਸਨੇ ਕੋਈ ਬਾਹਰੋਂ ਕੋਈ ਸਮਾਨ ਨਹੀਂ ਲਿਆਂਦਾ ਇਕੱਠਾ ਕਰਕੇ ਸ੍ਰਿਸ਼ਟੀ ਬਣਾਉਣ ਵਾਸਤੇ। ਆਪਣੇ ਆਪੇ ਚੋਂ ਹੀ ਇਹ ਤੱਤਵ ਕੱਢੇ ਨੇ, ਉਹਦੇ ਆਪਣੇ ਸੱਚ ਸਰੂਪ ਤੋਂ ਹੀ ਇਹ ਸਰਗੁਣ ਰੂਪ ਉਹਨੇ ਬਣਾਇਆ ਹੈ। ਤੇ ਹੈ ਹੀ ਉਹ ਹੈ, ਹਰਿ ਕੀ ਰਚਨਾ ਹੈ, ਦੇਖੋ ਹਿਰਦੈ ਵਿਚਾਰੀ, ਹਿਰਦੇ ਵਿਚਾਰ ਕੇ ਦੇਖ ਲਓ। ਘਟ ਘਟ ਅੰਤਰ ਸਰਬ ਨਿਰੰਤਰ, ਘਟ ਘਟ ਸਰੀਰ ਰੂਪੀ ਸਾਰਿਆਂ ਘੜਿਆਂ ਦੇ ਅੰਦਰ ਨਿਰੰਤਰ, ਇੱਕ ਰਸ ਲਗਾਤਾਰ, ਇੱਕ ਪਲ ਵੀ ਸਰੀਰ ਤਿਆਗ ਕੇ ਨਹੀਂ ਜਾਂਦਾ। ਜਦੋਂ ਤਿਆਗ ਕੇ ਜਾਂਦਾ ਹੈ, ਫਿਰ ਸਰੀਰ ਜੀਣ ਜੋਗਾ ਨਹੀਂ ਰਹਿੰਦਾ। ਜਿਤਨੀ ਦੇਰ ਜਿਉਂਦਾ ਹੈ, ਉਹ ਨਿਰੰਤਰ ਹਰ ਇੱਕ ਦੇ ਅੰਦਰ ਸਮਾਇਆ ਹੋਇਆ। ਊਚ ਨੀਚ ਕੁਛ ਨਹੀਂ, ਰਾਜਾ ਪਰਜਾ ਕੁਛ ਨਹੀਂ ਵੇਖਦੀ। ਉਹ ਜੋਤ ਸਾਰੇ ਵਿੱਚ ਇੱਕ ਰਸ ਅੰਤਰ ਸਰਬ ਨਿਰੰਤਰ, ਕੇਵਲ ਏਕ ਮੁਰਾਰੀ, ਕੇਵਲ ਉਹ ਇੱਕ ਪਰਮਾਤਮਾ ਮੁਰਾਰੀ ਜੋ ਦੈਂਤਾਂ ਦਾ ਨਾਸ ਕਰਨ ਵਾਲਾ ਹੈ, ਉਹ ਸਾਰੇ ਵਿੱਚ ਸਮਾਇਆ ਹੋਇਆ ਹੈ। ਵਾਹਿਗੁਰੂ ਮਿਹਰ ਕਰੇ, ਕਿਤੇ ਐਸੀ ਦਿਵ ਦ੍ਰਿਸ਼ਟੀ ਸਾਨੂੰ ਮਿਲ ਜਾਏ, ਅਸੀਂ ਵੀ ਮਹਿਸੂਸ ਕਰੀਏ ਕਿ ਸਭ ਗੋਬਿੰਦ ਹੀ ਸਭ ਗੋਬਿੰਦ ਹੈ। ਤੇ ਇਹ ਆਨੰਦਮਈ ਅਵਸਥਾ, ਬੇਗਮਪੁਰਾ ਸ਼ਹਿਰ ਵਾਲੀ ਅਵਸਥਾ ਸਾਨੂੰ ਪ੍ਰਾਪਤ ਹੋ ਜਾਏ ਸਾਰਿਆਂ ਨੂੰ। ਇਹੀ ਅਰਦਾਸ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।